ਦੋਸਤੋ, ਇੱਥੇ ਨਾ ਪਹਾੜੀਆਂ 'ਚ ਗੁਫਾਵਾਂ ਦੇਖਣ ਤੋਂ ਬਾਅਦ, ਬਾਬਾ ਬੰਦਾ ਸਿੰਘ ਦੀਆਂ ਗੁਫਾਵਾਂ ਦੇਖਣ ਤੋਂ ਬਾਅਦ ਆਪਾਂ ਨੀਚੇ ਆਏ ਤਾਂ ਨੀਚੇ ਆ ਦੇਖੋ ਇੱਕ ਨਿਸ਼ਾਨ ਸਾਹਿਬ ਲੱਗਿਆ ਹੈਗਾ। ਇੱਥੇ ਕੋਈ ਗੁਰਦੁਆਰਾ ਸਾਹਿਬ ਨਹੀਂ, ਵੈਸੇ ਨਿਸ਼ਾਨ ਸਾਹਿਬ ਲੱਗਿਆ ਹੈਗਾ। ਹੁਣ ਆਪਾਂ ਨੂੰ ਪਤਾ ਨਹੀਂ ਹੈਗਾ ਕਿ ਇਹ ਕੀ ਨਿਸ਼ਾਨੀ ਹੈਗੀ ਆ, ਠੀਕ ਹੈ। ਤੇ ਇੱਧਰ ਪੂਰਾ ਜੰਗਲ, ਬਾਂਦਰ ਬੁੰਦਰ ਬਹੁਤ ਆ। ਆ ਬਾਂਦਰ ਬੋਲਦੇ। ਤੇ ਆ ਦੇਖੋ ਇੱਧਰ ਪਹਾੜੀਆਂ, ਪੂਰਾ ਜੰਗਲ, ਉਹ ਸਾਹਮਣੇ ਪਹਾੜੀਆਂ। ਤੇ ਉਹ ਸਾਹਮਣੇ ਨਾ ਇੱਕ ਆਪਾਂ ਜਿਹੜੀ ਚੀਜ਼ ਦੇਖਣ ਆਏ ਆ, ਉਹ ਸਾਹਮਣੇ ਖੂਹ ਆ, ਇੱਕ ਪੁਰਾਣਾ ਖੂਹ ਆ। ਇੱਥੇ ਪਤਾ ਲੱਗਿਆ ਹੈਗਾ ਕਿ ਇਹ ਜਿਹੜਾ ਖੂਹ ਆ ਬਹੁਤ ਪੁਰਾਣਾ ਹੈਗਾ। ਮੈਂ ਮਤਲਬ ਆਈਡੀਆ ਲਾ ਸਕਦੇ ਆਪਾਂ ਕਿ 200-300 ਸਾਲ ਤਾਂ ਹੋਊਗਾ ਜੀ, 200-300 ਸਾਲ ਪੁਰਾਣਾ ਖੂਹ ਹੋਊਗਾ। ਉਹ ਆਪਾਂ ਦੇਖਦੇ ਹਾਂ। ਬਾਕੀ ਜਿਹੜਾ ਏਰੀਆ ਇਹ ਪੂਰਾ ਜੰਗਲੀ ਏਰੀਆ ਹੈਗਾ। ਤੇ ਦੇਖੋ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਡੇਰੇ ਲਾਏ ਸੀਗੇ। ਆਹ ਕਮਰਾ ਪਤਾ ਨਹੀਂ ਕਾਹਦਾ ਬਣਿਆ, ਇਹ ਨਹੀਂ ਆਪਾਂ ਨੂੰ ਪਤਾ, ਲੌਕ ਲੱਗਿਆ ਹੈਗਾ। ਉਹ ਸਾਹਮਣੇ ਪਹਾੜੀਆਂ 'ਚ। ਤੇ ਆਹ ਖੂਹ ਸ਼ਾਇਦ ਉਹਨਾਂ ਦੇ ਟਾਈਮ ਤੇ ਬਣਿਆ ਹੋਊਗਾ, ਠੀਕ ਹੈ। ਜੇ ਉਹਨਾਂ ਨੂੰ ਅੱਜ 300 ਸਾਲ ਹੋ ਗਿਆ ਤਾਂ ਉਹਨਾਂ ਦੇ ਟਾਈਮ ਤੇ ਬਣਿਆ ਹੋਊਗਾ। ਤੇ ਦੂਸਰੀ ਵੱਡੀ ਗੱਲ ਇਹ ਆ, ਖੂਹ ਦੀ ਤਾਂ ਚਲੋ ਹਰੇਕ ਪਿੰਡ ਸੀਗੇ, ਬਟ ਵੱਡੀ ਗੱਲ ਇਹ ਕਿ ਖੂਹ ਅੱਜ ਵੀ ਚੱਲਦਾ। ਦੇਖਦੇ ਆਪਾਂ, ਦੇਖੋ ਖੂਹ ਅੱਜ ਵੀ ਚੱਲਦਾ ਹੈਗਾ ਆ। ਜਿਹਨੇ ਜੰਗਲੀ ਜੀਵ ਆ, ਜਿਹਨੇ ਬਾਂਦਰ ਵਗੈਰਾ ਜਾਂ ਹਿਰਨ ਵਗੈਰਾ ਆਉਂਦੇ ਆ, ਉਹ ਇੱਥੋਂ ਪਾਣੀ ਪੀਂਦੇ ਆ, ਜਾਂ ਕੋਈ ਪਸ਼ੂ ਚਰਾਉਂਦਾ ਹੈਗਾ ਇੱਥੇ, ਚਰਾਉਂਦਾ ਵਧੀਆ। ਤੇ ਉਹ ਆਹ ਦੇਖੋ ਖੁਰਲੀ ਬਣੀ ਆ ਇੱਥੇ, ਆਹ ਨਲਕਾ ਵੀ ਲੱਗਿਆ ਹੈਗਾ, ਖੂਹੀ ਆ। ਆਹ ਦੇਖੋ, ਆਹ ਖੂਹ, ਆਹ ਦੇਖੋ ਪਾਣੀ, ਦੇਖੋ ਪਾਣੀ ਵੀ ਹੈਗਾ। ਹੁਣ ਆਪਾਂ ਇਹਨੂੰ ਚਲਾ ਕੇ ਦੇਖੀਏ। ਹੱਥ ਨਾਲ ਪਾ ਸਕਦੇ ਆ। ਉਹ ਦੇਖੋ, ਉਹ ਜਿਹੜੀਆਂ ਖੂਹ ਦੀਆਂ ਹੈਗੀਆਂ ਟਿੰਡਾਂ ਕਹਿੰਦੇ ਇਹਨੂੰ, ਭਰ ਕੇ ਆਉਂਦੀਆਂ ਪਾਣੀ। ਆਉਣਗੀਆਂ, ਆਉਣਗੀਆਂ, ਭਰ ਕੇ ਆਉਣਗੀਆਂ। ਦੇਖੋ, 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 ਆ ਗਈਆਂ। ਆ ਦੇਖੋ ਦੋਸਤੋ, ਪਾਣੀ ਵੀ ਆ ਗਿਆ।
ਦੇਖੋ, ਅੱਜ ਕੋਈ ਖੂਹ ਚੱਲਦਾ ਹੈਗਾ? ਜੇ ਜਿਸ ਪਿੰਡ 'ਚ ਖੂਹ ਚੱਲਦਾ ਹੈਗਾ, ਉਹ ਮੈਸੇਜ ਕਰਕੇ ਦੱਸਿਓ, ਕਮੈਂਟ ਜ਼ਰੂਰ ਕਰਿਓ। ਆਹ ਤਾਂ ਖੂਹ ਆਪਾਂ ਚਲਾਤਾ, ਆ ਦੇਖੋ। ਤੇ ਫਿਰ ਇਹ ਭਰ ਕੇ ਜਿਹੜਾ ਪਾਣੀ ਆ, ਉਹ ਅੱਗੇ ਜਾਂਦਾ ਖੁਰਲੀ 'ਚ, ਠੀਕ ਹੈ। ਦੇਖੋ, ਪਹਿਲਾ ਖੂਹ ਦੇਖਿਆ ਮੈਂ ਤਾਂ, ਜਿੰਨੀ ਜਗ੍ਹਾ ਤੇ ਆਪਾਂ ਗਏ ਹੈਗੇ, ਪਹਿਲਾ ਖੂਹ ਦੇਖਿਆ ਹੈਗਾ। ਨਾ ਤਾਂ ਸਾਡੇ ਪਿੰਡਾਂ 'ਚ ਰਹਿ ਗਿਆ, ਨਾ ਸ਼ਹਿਰਾਂ 'ਚ। ਆਹ ਪਹਿਲਾ ਖੂਹ ਆ। ਖੂਹ ਤਾਂ ਹੋਣਗੇ, ਪਰ ਚੱਲਦਾ ਪਹਿਲਾ ਖੂਹ ਆ। ਨਲਕਾ ਨਹੀਂ ਚੱਲਦਾ। ਆ ਦੇਖੋ, ਪਹਾੜੀਆਂ ਦੇ ਵਿੱਚ ਇਹ ਖੂਹ।